ਹਲਕੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ ਹਾਏ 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 ਆ ਆ ਆ ਖੰਖਲੀਆਂ ਹੁਣ ਮੇਰੀਆਂ ਮਨੋਰੰਜਨ ਕਾਲਿਆ ਸਾਹਿਬ ਦੇ ਗ੍ਰੈਬ ਕੇ ਜਾ ਕੇ ਆਇਆ ਔਰ ਜੋ ਹਾਲਾਤ ਪੰਜਾਬ ਦੇ ਬਣੇ ਆ ਲਾਅ ਐਂਡ ਆਰਡਰ ਦੇ ਉਹ ਸਾਰਿਆਂ ਦੇ ਸਾਹਮਣੇ ਆ ਜੀ ਹੈਰਾਨਗੀ ਦੀ ਗੱਲ ਇਹ ਆ ਕਿ ਕੱਲ ਡੀਜੀਪੀ ਏਡੀਜੀਪੀ ਲਾਅ ਐਂਡ ਆਰਡਰ ਅਰਪ੍ਰੀਤ ਚੁਕਲਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਨੋਰੰਜਨ ਕਾਲੀਏ ਜੀ ਦੇ ਘਰ 'ਚ ਜਿਹੜਾ ਅਟੈਕ ਹੋਇਆ ਉਹਦੇ 'ਚ ਇੱਕ ਸ਼ਹਾਦ ਭੱਟੀ ਤੇ ਕੁਝ ਹੋਰ ਬੰਦਿਆਂ ਦਾ ਨੌ ਲੈ ਰਹੇ ਆ ਬੀਕੀਆਈ ਵਾਲਿਆਂ ਦਾ ਉਹਨਾਂ ਦੀ ਇੱਕ ਵੀਡੀਓ ਜਦ ਮੈਂ ਵਾਪਸ ਆ ਰਿਹਾ ਸੀਗਾ ਆ ਮੇਰੇ ਕੋਲ ਆਈ ਹੈ ਜਿਹਦੇ 'ਚ ਇਹ ਜਿਹੜੇ 2-3 ਗੈਂਗਸਟਰ ਨੇ ਜਾਂ ਆਈਐਸਆਈ ਦੇ ਨਾਲ ਜੋ ਇਹ ਕਹਿੰਦੇ ਆ ਕਿ ਉਹਨਾਂ ਦੇ ਲਿੰਕ ਨੇ ਉਹਨਾਂ ਨੇ ਮਜੀਠੇ ਪਹਿਲਾਂ ਵੀ ਬਲਾਸਟ ਕੀਤਾ ਥਾਣੇ 'ਚ ਜਿੰਤੀਪੁਰ ਕੀਤਾ ਤੇ ਹੁਣ ਫੇਰ ਇੱਕ ਵੀਡੀਓ 'ਚ ਕਹਿ ਰਿਹਾ ਕਿ ਅਸੀਂ ਹੁਣ ਤਿਆਰੀ ਕਰ ਲਿਓ ਫੇਰ ਕਰਨ ਲੱਗੇ ਆ ਮੈਂ ਆ ਵੀਡੀਓ ਸਾਰਿਆਂ ਦੇ ਨਾਲ ਸ਼ੇਅਰ ਕਰ ਰਿਹਾ ਔਰ ਮੇਰਾ ਕਾਰਨ ਇੱਕ ਹੈ ਕਿ ਦੇਖੋ ਮਜੀਠੇ ਹਲਕੇ 'ਚ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਇਹ ਮੇਰੀ ਸਿਕਿਉਰਿਟੀ ਫੋਰਸਿਜ਼ ਨੂੰ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਅਪੀਲ ਹੈ ਕਿ ਕਾਈਂਡਲੀ ਟੇਕ ਨੋਟਿਸ ਆਫ ਦਿਸ ਵੀਡੀਓ ਔਰ ਇਮੀਡੀਏਟਲੀ ਸਿਕਿਉਰਿਟੀ ਚ ਆਇਓ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਰੇਂਜ ਦੇ ਡੀਆਈਜੀ ਸਾਹਿਬ ਨੇ ਆਈਜੀ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ ਚੱਪੇ ਚੱਪੇ ਤੇ ਫੋਰਸ ਲਾ ਕੇ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਕਿ ਕੋਈ ਅਨਟੂ ਵਰਡ ਇਨਸੀਡੈਂਟ ਜੋ ਇਹ ਪਲਾਨਿੰਗ ਚੱਲ ਰਹੀ ਹੈ ਇਹ ਪਲਾਨਿੰਗ ناکਾਮ ਹੋਵੇ ਔਰ ਜਿਹੜੇ ਲੋਕ ਮ ਜੀਠੇ ਹਲਕੇ ਚ ਜਾਂ ਪੰਜਾਬ ਚ ਨੁਕਸਾਨ ਪਹਚਾਨਾ ਚ ਆ ਰਿਹਾ ਉਹਨਾਂ ਨੂੰ ਤੁਰੰਤ ਐਕਸ਼ਨ ਕਰਕੇ ਉਹਨਾਂ ਨੂੰ ਇੰਟੈਲੀਜੈਂਸ ਦੇ ਰਾਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸੋ ਥੈਟ ਜਿਹੜੀ ਆ ਵੀਡੀਓ ਤੇ ਦਲੇਰੀ ਵੇਖੋ ਵੀਡੀਓ ਪਾ ਕੇ ਅਪਲੋਡ ਕੀਤਾ ਜਾ ਰਿਹਾ ਕਿ ਆ ਲੋ ਅੱਜ ਤੋਂ ਬਾਅਦ ਵਾਲੇ ਚ ਵੀ ਕਿਉਂ ਵੀ ਹੁਣ ਆਈਏ ਤਾਂ ਸੁਣਗੇ ਨਾ ਉਹ ਹੀ ਨਾ ਜਿਹੜੀ ਹੁਣ ਥੋੜੀ ਦੇਰ ਤੇ ਕਿਰਪਾਣੀ ਵੀ ਉਹਨਾਂ ਨੂੰ ਭੇਜੀ ਜਾਏ ਕੋਈ ਵੀਡੀਓ ਕਿ ਨਹੀਂ ਅਜੇ ਅਸੂ ਪਹੁੰਚ ਜਾਂਦੇ ਟਿਕਾਣੇ ਤੇ ਫਿਰ ਮੈਨੂੰ ਭੇਜ ਦਿਆ ਸੈਟਰ ਆ ਉਸ ਤੋਂ ਬਾਅਦ ਵੀ ਉਹਨੂੰ ਪੁੱਛਾਂਗੇ ਭਰਾਵਾ ਹੁਣ ਵੀ ਸਾਡੀ ਜ਼ਰੂਰਤ ਹੈ ਜਾਂ ਨਹੀਂ ਲੱਗੇ ਉਹ ਨਹੀਂ ਰਹਿਣੀ ਚੀਜ਼ ਹੈ ਗਿਆਨੇ ਉਹ ਆਪ ਮੰਨ ਲਓ ਹੈਵੀ ਆਨ ਜੈਸਟ ਹੱਲ ਤੇ ਹੈਲੋ ਜੀ ਸੁਵਿਜਨ ਅਲੈਕੁਮ ਅਲੈਕੁਮ ਸਤਿ ਸ਼੍ਰੀ ਅਕਾਲ ਤੁਸੀਂ ਤੈਨੂੰ ਨਾ ਟਾਈਮ ਕੰਪਨੀ ਪਰ ਅੱਲਾਹ ਦੀ ਕਸਮ ਵਸਤਾ ਦੇ 2 ਘੰਟੇ ਸਮਾਂ ਤਾਂ ਵੀ ਕੱਟੇ। ਅੱਛਾ ਹੈਪੀ ਬਾਈ ਵੀ ਸੁਣਦੇ ਪਏ। ਇਹ ਕੁਟੇ ਬੇਜਾਨ। ਵਧੀਆ ਹੀ। ਕਿਹ ਬਾਦ ਆਉਂ ਸਿੱਟ। ਯਾਨੀ ਇਹ। ਉਹ ਉਹ ਸੁਤ ਕੰਪਲਟ ਹੋ। ਛੇ ਨਹੀਂ ਲੈਣਾ। ਉਹ ਨਹੀਂ ਆ ਬਸ। ਇੱਕ ਤੇ ਉਲਟਿਆਂ ਸਾਰਨਾ ਹੈਪੀ ਬਾਈ ਇਹ ਖਾਬ ਚ ਗੱਲਾਂ ਵੀ ਕਰਦਾ ਜੀ। ਕਾਪਾ ਉੱਠ ਜਾ ਤੈਨੂੰ ਐਪੀ ਭਾਈ ਕੋਲ ਭੇਜਦੇ ਨੇ ਕਿਥੋਂ ਤੇ ਪੜਾ ਮੈਂ ਇੱਕ ਮਿੰਟ ਤੱਕ ਰੱਖ ਲਊਂਗਾ ਉਸ ਨੂੰ ਮੈਂ ਕਿਹੜਾ ਜੀ ਪੰਜ ਦਰਿਆ ਵਧੀਆ ਤੈਨੂੰ ਵੀਡੀਓ ਆਉਣ ਲੱਗੀ ਪਈ ਵੇਲੇ ਪੰਜ ਮਿੰਟ ਤੱਕ ਅੱਛਾ ਹਾਂ ਗਏ ਅਨਸ਼ਾਨ ਕਿੱਥੇ ਹਲਕੇ ਮਜੀਠੇ ਵਿੱਚ ਡੇਰੇ ਯਾਰ ਦੇ ਆਏ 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 ਆ ਆ ਆਹ ਕਹਿੰਦੇ ਹਨ ਯਾਰ ਇੰਨੇ ਖੁਸ਼ ਹੋਣ ਦੇ ਆ ਕਿ ਮਜੀਠੇ ਹਲਕੇ 'ਚ ਇੱਕ ਵੀਡੀਓ ਆਉਣ ਲੱਗੀ ਆ ਵੀਡੀਓ ਕਿਹੜੀ ਪਾ ਰਿਹਾ ਜਿੱਥੇ ਜਿੱਥੇ ਜਾ ਕੇ ਬਲਾਸਟ ਕਰਦੇ ਆ ਉਹ ਵੀਡੀਓ ਪਾ ਰਿਹਾ ਹੁਣ ਜਾਂ ਤਾਂ ਇਹਨਾਂ ਦੀ ਤਿਆਰੀ ਆ ਕੁਝ ਕਰਨ ਦੀ ਤੇ ਜਾਂ ਇਹ ਕੋਈ ਵੀਡੀਓ ਜਿਹਦੀ ਪੁਲਿਸ ਡਿਨਾਈ ਕਰ ਰਹੀ ਹੈ ਮੂਤਲ ਜਿਹੜਾ ਬਲਾਸਟ ਹੋਇਆ ਉਹ ਹੈ ਇਸ ਲਈ ਔਰ ਇਹਦੇ ਚ ਜ਼ਿਕਰ ਕਰ ਰਹੇ ਆ ਇੱਕ ਆਈਜੀ ਸਾਹਿਬ ਡੀਆਈਜੀ ਸਾਹਿਬ ਦਾ ਵੀ ਜ਼ਿਕਰ ਕਰ ਰਹੇ ਆ ਜਿਹਨੂੰ ਕਹਿ ਰਿਹਾ ਆਵੇ ਸਾਨੂੰ ਕਹਿੰਦਾ ਪੰਜਾਬ ਆਵੇ ਉਹਨੂੰ ਕਹਿੰਦੇ ਉਹਨੂੰ ਵੀ ਦੱਸਾਂਗੇ ਕਿ ਇਹ ਨਾਰ ਨੇ ਕੀ ਕੀ ਨੇ ਸੋ ਓਪਨਲੀ ਪੰਜਾਬ ਪੁਲਿਸ ਨੂੰ ਓਪਨਲੀ ਸਿਕਿਉਰਿਟੀ ਫੋਰਸਸ ਨੂੰ ਥ੍ਰੈਟ ਹੈ ਔਰ ਓਪਨਲੀ ਇਹ ਕਹਿ ਰਿਹਾ ਕਿ ਅਗਲਾ ਟਾਰਗੇਟ ਮਜੀਠੇ ਸੋ ਮੇਰੀ ਡੀਜੀਪੀ ਪੰਜਾਬ ਨੂੰ ਕਲੀਅਰਲੀ ਇਹ ਸਫਾਰਿਸ਼ ਹੈ ਕੀ ਭਾਈ ਗੱਠੀ ਹੋਰ ਐਕਟ ਟੁਗੇਦਰ ਐਨ ਇਨਸ਼ੋਰ ਕਿ ਮਜੀਠੇ ਹਲਕੇ ਚ ਜਾਂ ਸਾਰੇ ਪੰਜਾਬ ਚ ਕੋਈ ਇਹ ਜਾਂ ਕਾੜ ਨਾ ਹੋਵੇ ਕੋਈ ਇਹ ਜਾਂ ਨੁਕਸਾਨ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਵੇ ਸੋ ਇਹ ਮੇਰੀ ਰਿਕੁਐਸਟ ਵੀ ਆਰ ਵਾਰਨਿੰਗ ਵੀ ਹੈ ਕਿ ਜੇ ਇਹਦੇ باوجود ਵੀ ਸਿਕਿਉਰਿਟੀ ਫੋਰਸਸ ਫੇਲ ਹੁੰਦੀਆਂ ਨੇ ਤੇ ਇਹਦੇ ਚ ਸਾਫ ਕਲੀਅਰ ਹੈ ਕਿ ਪੋਲੀਟਿਕਾਈਜੇਸ਼ਨ ਆਫ ਪੰਜਾਬ ਪੁਲਿਸ ਹੈ ਜਿੱਥੇ ਐਡਾ ਵੱਡਾ ਇਹ ਫੇਲਿਅਰ ਹੋ ਰਿਹਾ